Akirtghan – ਭਾਈ ਗੁਰਦਾਸ ਜੀ। ਅਕਿਰਤਘਣ ਕਿਹੜੇ ਲੋਕ ਹੁੰਦੇ ਨੇ? ਜਿਹੜੇ ਕਿਸੇ ਦੀ ਨੇਕੀ ਕੀਤੀ ਹੋਈ ਨੂੰ ਭੁੱਲ ਜਾਣ। ਕਿਸੇ ਨੇ ਸਾਡੀ ਮਦਦ ਕੀਤੀ, ਕਿਸੇ ਨੇ ਸਾਡਾ ਭਲਾ ਕੀਤਾ ਸੀ, ਅਸੀਂ ਭੁੱਲ ਗਏ, ਉਹ ਕੀ ਹੋ ਗਿਆ? ਅਕਿਰਤਘਣ। ਅਸੀਂ ਕੀ ਹੋ ਗਏ ਫਿਰ? ਅਕਿਰਤਘਣ ਲੋਕਾਂ ਦੇ ਵਿੱਚ ਸ਼ਾਮਲ ਹੋ ਗਏ। ਧਰਤੀ ਨੂੰ ਉੱਚੇ ਉੱਚੇ ਪਹਾੜ, ਸਮੁੰਦਰ, ਨਦੀਆਂ, ਦਰਿਆ, ਕੋਟਗੜ੍ਹ, ਘਰ-ਬਾਰ, ਫਲਾਂ ਨਾਲ ਭਰੇ ਹੋਏ ਰੁੱਖ ਅਤੇ ਅਣਗਿਣਤ ਜੀਵ ਜੰਤੂ ਭਾਰੇ ਨਹੀਂ ਲੱਗਦੇ। ਧਰਤੀ ਤੇ ਦੇਖੋ ਇੰਨਾ ਕੁਛ ਹੈ, ਉੱਚੇ ਪਹਾੜ ਨੇ, ਸਮੁੰਦਰ ਹੈ, ਨਦੀਆਂ, ਦਰਖਤ, ਘਰ-ਬਾਰ, ਕਿੰਨਾ ਕੁਛ ਹੈ। ਇਹ ਸਾਰਾ ਕੁਛ ਧਰਤੀ ਨੂੰ ਭਾਰਾ ਨਹੀਂ ਲੱਗਦਾ ਬਿਲਕੁਲ ਵੀ। ਉਸ ਨੂੰ ਸਿਰਫ ਤੇ ਸਿਰਫ ਕਿਹੜੇ ਕੌਣ ਭਾਰੇ ਲੱਗਦੇ ਨੇ? ਅਕਿਰਤਘਣ ਲੋਕ। ਠੀਕ ਹੈ, ਉਸ ਨੂੰ ਤਾਂ ਕੇਵਲ ਕਿਸੇ ਦੁਆਰਾ ਕੀਤੀ ਨੇਕੀ ਨੂੰ ਭੁੱਲ ਜਾਣ ਵਾਲੇ ਅਕਿਰਤਘਣ ਮਨੁੱਖ ਹੀ ਭਾਰੇ ਲੱਗਦੇ ਨੇ, ਜੋ ਮੰਦਿਆਂ ਤੋਂ ਵੀ ਮੰਦੇ ਹੁੰਦੇ ਨੇ। ਉਹ ਲੋਕ ਜਿਹੜੇ ਕਿਸੇ ਦੀ ਨੇਕੀ ਨੂੰ ਭੁੱਲ ਜਾਂਦੇ ਨੇ, ਉਹ ਮਾੜੇ ਤੋਂ ਵੀ ਮਾੜੇ ਹੁੰਦੇ ਨੇ ਤੇ ਉਹਨਾਂ ਦਾ ਕੀ ਆ, ਧਰਤੀ ਨੂੰ ਭਾਰ ਲੱਗਦਾ, ਭਾਰ ਮਹਿਸੂਸ ਲੱਗਦਾ, ਉਹ ਲੋਕ ਧਰਤੀ ਨੂੰ ਭਾਰੇ ਲੱਗਦੇ ਨੇ। ਤੇ ਇਹ ਸੀ ਸਾਡਾ ਅਕਿਰਤਘਣ ਦਾ ਕੇਂਦਰੀ ਭਾਵ।